ਜੀ ਸਤਿਗੁਰੂ ਜੀ ਸਮਝਾ ਰਹੇ, ਨਿਤ ਜਪੀਐ। ਇੱਕ ਕੰਮ ਕਹਿੰਦੇ ਕਰਿਆ ਕਰੋ, ਨਾਮ ਦਾ ਨੇਮ ਬਣਾ ਲਓ। ਮੈਂ ਇਹੀ ਬੇਨਤੀ ਵਾਰ-ਵਾਰ ਹਰੇਕ ਥਾਂ ਹੀ ਕਰਦਾ ਹੁੰਨਾ ਵੀ ਇਉਂ ਨਹੀਂ ਕਦੇ ਕਦੇ ਹੀ ਜਪ ਲਿਆ, ਜਿੱਦਣ ਕਿਤੇ ਕਿਸੇ ਨੇ ਕਹਿ ਦਿੱਤਾ ਜਪ ਲਿਆ, ਇਉਂ ਨਾ ਰੱਖੋ ਕੰਮ, ਨਿੱਤ ਸ਼ੁਰੂ ਕਰ ਦਿਓ। 15 ਮਿੰਟ ਤੋਂ ਸ਼ੁਰੂ ਕਰ ਲਓ। ਜਿਹੜੇ ਵੱਧ ਜਪਦੇ ਉਹ ਘਟਿਓ ਨਾ, ਥੱਲੇ ਨੂੰ ਨਾ ਆਇਓ, ਪਰ ਸ਼ੁਰੂਆਤ ਕਰ ਲਓ, ਕਮ ਸੇ ਕਮ 15 ਮਿੰਟ ਤੋਂ ਸ਼ੁਰੂ ਕਰ ਲਓ। 15 ਮਿੰਟ ਸਵੇਰੇ ਉੱਠਦਿਆਂ ਸਾਰ, ਗੁਰਬਾਣੀ ਵਿੱਚ ਆਉਂਦਾ ਨਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੈ। ਬਾਣੀ ਦਾ ਹੀ ਹੈ ਸ਼ਬਦ। ਸਵੇਰੇ ਉੱਠਦਿਆਂ ਸਾਰ, ਉੱਠਦਿਆਂ ਸਾਰ ਤੁਹਾਡੇ ਮੁਖੋਂ ਇੱਕ ਲਫ਼ਜ਼ ਨਿਕਲੇ, ਉਹ ਨਿਕਲੇ ਵਾਹਿਗੁਰੂ। ਸਵੇਰੇ ਉੱਠਣ ਸਾਰ ਇਹ ਧਿਆਨ ਰੱਖਣਾ, ਹੋਰ ਨਹੀਂ ਇੱਧਰ ਉੱਧਰ ਦੀ ਗੱਲ, ਕਿਸੇ ਨੂੰ ਆਵਾਜ਼ ਨਹੀਂ ਮਾਰਨੀ, ਕਿਸੇ ਨੂੰ ਕੁਝ ਨਹੀਂ ਕਹਿਣਾ, ਕੁਝ ਨਹੀਂ, ਮੇਰੀਆਂ ਐਨਕਾਂ ਕਿੱਥੇ ਆ, ਮੁੰਡਾ ਚੱਲ ਗਿਆ ਕਿ ਨਹੀਂ, ਨਾ ਇਦਾਂ ਨਹੀਂ। ਸਵੇਰੇ ਉੱਠਣ ਸਾਰ ਗੁਰਮੁਖੋ ਸਭ ਤੋਂ ਪਹਿਲਾਂ ਉੱਠਣਾ ਤੇ ਮੂੰਹੋਂ ਨਿਕਲਣਾ ਚਾਹੀਦਾ ਵਾਹਿਗੁਰੂ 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 ਵਾਹਿਗੁਰੂ। ਤੇ ਸਵੇਰੇ ਸਵੇਰੇ ਹੀ ਜੋ ਆਸਣ ਦੇ ਉੱਤੇ ਜਿਹੜਾ ਸਮਾਂ ਲਾ ਲਿਆ ਨਾ ਤੁਸੀਂ ਨਾਮ ਤੇ, 5 ਮਿੰਟ, 7 ਮਿੰਟ, 10 ਮਿੰਟ, ਤੇ ਉਹਦੇ ਵਰਗੀ ਗੱਲ ਨਹੀਂ ਕੋਈ। ਸਵੇਰੇ ਹੀ ਸ਼ੁਰੂ ਕਰ ਲਓ ਅੰਦਰ ਨਾਮ, ਅੰਦਰ ਨਾਮ ਸ਼ੁਰੂ ਕਰ ਲਿਆ, ਇੱਕ ਵਾਰ ਹੈਂਡਲ ਮਾਰਤਾ, ਬਸ ਸਟਾਰਟ ਹੋ ਗਿਆ। ਇੰਜਨ ਨੂੰ ਜਦੋਂ ਸਟਾਰਟ ਕਰਦੇ ਥੋੜੀ ਜਿਹੀ ਸੈਲਫ ਮਾਰਦੇ ਇੱਕ ਵਾਰ ਬੈਟਰੀ ਨਾਲ, ਥੋੜਾ ਜਿਹਾ ਗੇੜਾ ਲੱਗਦਾ, ਫਿਰ ਆਪੇ ਚੱਲ ਪੈਂਦੀ। ਇਉਂ ਸ਼ੁਰੂਆਤੀ ਰੂਪ ਵਿੱਚ ਪਹਿਲਾਂ ਪਹਿਲਾਂ ਥੋੜਾ ਜਿਹਾ ਸਵੇਰੇ ਸਵੇਰੇ ਨਾਮ ਜਪਣਾ ਪੈਂਦਾ, ਫਿਰ ਹੌਲੀ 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 ਉਹ ਆਪਣੇ ਆਪ ਆਪਣੇ ਆਪ ਅੰਤਰਾਤਮੇ ਚੱਲ ਪੈਂਦਾ। ਜਦੋਂ ਕਿਤੇ ਗੁਰੂ ਦੀ ਕਿਰਪਾ ਹੋਵੇ, ਅੰਦਰ ਸ਼ਬਦ ਚੱਲ ਪਵੇ, ਅਨਹਦ ਸ਼ਬਦ ਜਾਂ ਸਹਿਜ ਧੁਨ ਜਾਂ ਨਾਮ ਚੱਲ ਪਵੇ, ਫਿਰ ਉਹ ਤਾਂ ਚੁਟਕੀ ਤੋਂ ਵੀ ਪਹਿਲਾਂ ਸੁਰਤ ਚਲੀ ਜਾਂਦੀ ਨਾਮ ਤੇ। ਚੁਟਕੀ ਤੇ ਵੀ ਟਾਈਮ ਲੱਗਦਾ, ਉਦੋਂ ਪਹਿਲਾਂ ਨਾਮ ਸੁਣਨ ਲੱਗ ਜਾਂਦਾ ਬੰਦੇ ਨੂੰ। ਪਹਿਲਾਂ ਪਹਿਲਾਂ ਆਪ ਜਪਣਾ ਪੈਂਦਾ, ਫਿਰ ਥੋੜੀ ਜਿਹੇ ਟਾਈਮ ਬਾਅਦ ਇਉਂ ਲੱਗਦਾ ਦੋ ਜਣੇ ਜਪਦੇ ਆ। ਇੱਕ ਵਾਰੀ ਆਪ ਜਪਦਾ ਵਾਹਿਗੁਰੂ, ਇੰਨੇ ਟਾਈਮ 'ਚ ਅੰਦਰੋਂ ਆਪੇ ਆਵਾਜ਼ ਆ ਜਾਂਦੀ, ਕੋਈ ਹੋਰ ਜਪ ਰਿਹਾ ਹੁੰਦਾ। ਫਿਰ ਹੌਲੀ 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 ਫਿਰ ਇਹਦੇ ਭੇਦ ਖੁੱਲਣੇ ਸ਼ੁਰੂ ਹੋ ਜਾਣਗੇ। ਸ਼ੁਰੂਆਤੀ ਹੈ ਇਹ ਕਰੀਏ, ਨਿਤ ਜਪੀਐ ਸਾਸ ਗਿਰਾਸ, ਕਹਿੰਦੇ ਰੋਜ਼ ਜਪਿਆ ਕਰੋ, ਹਰੇਕ ਸਵਾਸ ਨਾਲ ਕੋਸ਼ਿਸ਼ ਕਰੋ। ਜਦੋਂ ਸਾਹ ਬਾਹਰ ਆਵੇ ਵਾਹੇ, ਅੰਦਰ ਜਾਵੇ ਗੁਰੂ, ਇਹ ਵੀ ਇੱਕ ਤਰੀਕਾ, ਵਾਹੇ ਗੁਰੂ। ਸਵਾਸ ਗਿਰਾਸ, ਗਿਰਾਸ ਬੁਰਕੀ ਨੂੰ ਵੀ ਕਹਿੰਦੇ, ਹਰੇਕ ਬੁਰਕੀ ਨਾਲ ਜਾਂ ਆਉਂਦੇ ਜਾਂਦੇ ਸਵਾਸ ਦੇ ਨਾਲ ਉਸ ਵਾਹਿਗੁਰੂ ਦਾ ਨਾਮ ਜਪੋ। ਪਰਵਦੀਗਾਰ, ਪਰਵਰਿਸ਼ ਕਰਨ ਵਾਲਾ, ਪਰਵਰਦੀਗਾਰ ਹੁੰਦਾ ਪਰਵਰਿਸ਼ ਕਰਨ ਵਾਲਾ, ਰੋਜੀ ਦੇਣ ਵਾਲਾ, ਸੰਭਾਲਣ ਵਾਲਾ, ਜੋ ਸਾਨੂੰ ਸਾਂਭਦਾ ਹੈ ਕਿ ਰੋਜੀ ਦੇਹੰਦ ਹੈ ਕਿ ਰਾਜ਼ਕ ਰਹਿੰਦ ਹੈ, ਉਸ ਵਾਹਿਗੁਰੂ ਜੀ ਦਾ ਨਾਮ ਜਪੀਏ।